Maluka Sahib is in full support for us.
ਮੈਂ ਪੁੱਛਣਾ, ਮੈਦਾਨ ਦੇ ਵਿੱਚ ਉਤਰਨਗੇ ਮਲੂਕਾ ਸਾਹਿਬ?
ਬਿਲਕੁਲ ਉਤਰਨਗੇ ਜੀ, ਬਿਲਕੁਲ ਉਤਰਨਗੇ। ਥੋੜਾ ਥੋੜਾ ਉਹਨਾਂ ਨੇ ਪੈਰ ਧਰ ਲਿਆ, ਉਤਰਨਗੇ।
ਬਹੁਤ ਸਾਰੀ ਚਰਚਾਵਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਦੇ ਵਿੱਚ ਹੋਣ ਦੇ ਬਾਵਜੂਦ ਕਿਵੇਂ ਉਹ ਬੀਜੇਪੀ ਦੇ ਵਾਸਤੇ ਪ੍ਰਚਾਰ ਕਰ ਸਕਦੇ ਨੇ, ਕਿ ਅਫੀਸ਼ੀਅਲ ਤੌਰ ਦੇ ਉੱਤੇ ਜੁਆਇਨ ਕਰਕੇ ਮੈਦਾਨ 'ਚ ਉਤਰਨਗੇ ਜਾਂ ਫਿਰ ਇਨਡਾਇਰੈਕਟ ਸਪੋਰਟ?
ਐਕਚੁਅਲੀ ਕਿਸਾਨਾਂ ਵੱਲੋਂ ਵਿਰੋਧ ਹੀ ਨਹੀਂ ਕੀਤਾ ਜਾ ਰਿਹਾ। ਮੈਂ ਤੁਹਾਨੂੰ ਸਹੀ ਗੱਲ ਕਰ ਰਹੀ ਹਾਂ ਕਿ ਅਕਾਲੀ ਦਲ ਸ਼ਰਾਰਤਾਂ ਕਰ ਰਿਹਾ, ਮਤਲਬ ਉਹ ਹੜਬੜਾਹਟ ਚ ਹੈ।
ਤੁਸੀਂ ਵੱਡੀ ਸਟੇਟਮੈਂਟ ਦੇ ਰਹੇ ਹੋ ਕਿ ਅਕਾਲੀ ਦਲ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ, ਜੋ ਤੁਹਾਡਾ ਵਿਰੋਧ ਹੋ ਰਿਹਾ ਅਕਾਲੀ ਦਲ ਕਰਵਾ ਰਿਹਾ।
ਯੈਸ, ਅਕਾਲੀ ਦਲ ਵੱਲੋਂ ਕਰਵਾਇਆ। I can identify those people. It is not good on their part, but we we have now complained to the Election Commission.
ਤਾਂ ਉਹਨਾਂ ਨੇ ਆਇਡੈਂਟੀਫਾਈ ਕਰ ਲਿਆ ਕਿ ਹਾਂ, ਇਹ ਅਕਾਲੀ ਵਰਕਰਸ ਹੀ ਨੇ?
ਯੈਸ, ਮੇਰੀ ਟੀਮ ਦੇ ਬੰਦਿਆਂ ਨੇ ਉਹਨਾਂ ਨੂੰ ਆਇਡੈਂਟੀਫਾਈ ਵੀ ਕੀਤਾ ਹੈ, because ਉਹਨਾਂ ਨੇ ਜਿਵੇਂ ਕਹਿ ਲਓ ਕਿ ਫੋਨ ਫੋਨ ਕਰਕੇ ਬੰਦੇ ਇਕੱਠੇ ਕਰਨ ਦੀ ਕੋਸ਼ਿਸ਼ ਕਰੀ ਜਿੱਥੇ ਵੀ ਮੈਂ ਕੰਪੇਨ ਕਰ ਰਹੀ ਹਾਂ। They are trying to jeopardize my election campaign.
Ma'am, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅਕਾਲੀ ਦਲ ਇਹ ਸਭ ਕੁਝ ਕਰਵਾ ਰਿਹਾ, ਬਹੁਤ ਸਾਰੇ ਹੋਰ ਜਿਹੜੇ ਬੀਜੇਪੀ ਦੇ ਉਮੀਦਵਾਰ ਹੈ, ਫਿਰ ਤੁਹਾਡੀ ਨਾਲ ਦੀ ਕਨਸਟੀਚੁਐਂਸੀ ਫਰੀਦਕੋਟ ਦੀ ਗੱਲ ਕਰ ਲਈਏ, ਹੰਸਰਾਜ ਹੰਸ ਉਹਨਾਂ ਦਾ ਬੁਰਾ ਹਾਲ ਉੱਥੇ ਹੋਇਆ ਪਿਆ। ਉਹ ਤਾਂ ਕਹਿੰਦੇ ਕਿ ਮੈਨੂੰ ਮਿੰਤਰਾਜ ਮਿੰਤ ਬਣਾ ਦਿੱਤਾ ਨਹੀਂ, ਮੈਂ ਮਿੰਨਤਾਂ ਕਰਦਾ ਰਹਿੰਦਾ। ਬਾਕੀ ਹੋਰ ਕਨਸਟੀਚੁਐਂਸੀਜ਼ ਦੇ ਵਿੱਚ ਵੀ ਕੱਲ ਵੀ ਪਰਨੀਤ ਕੌਰ ਉਹਨਾਂ ਦਾ ਵੀ ਵਿਰੋਧ ਹੋਇਆ। ਤਾਂ ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ ਤੁਹਾਨੂੰ ਪੋਲੀਟੀਕਲ ਪਾਰਟੀਆਂ ਨਜ਼ਰ ਆਉਂਦੀਆਂ ਨੇ ਜਾਂ ਕਿਸਾਨ?
ਮੇਰੇ ਲਈ it is very clear ਕਿ Akali Dal is doing it. I am very sure about that.
ਇਹ ਨਾਰਾਜ਼ਗੀ ਹੈ ਅਕਾਲੀ ਦਲ ਦੀ ਕਿ ਅਕਾਲੀ ਦਲ ਨੂੰ ਹੀ ਛੱਡ ਕੇ ਜਿਸ ਤਰੀਕੇ ਨਾਲ ਪਰਿਵਾਰ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ, ਤਾਂ ਕੀ ਇਹ ਉਹਨਾਂ ਦੀ ਨਾਰਾਜ਼ਗੀ ਹੈ, ਗੁੱਸਾ ਹੈ, ਕਿਸ ਕੀ ਚੀਜ਼ ਨਜ਼ਰ ਆਉਂਦੀ ਹੈ ਕਿ ਇੰਨਾ ਕੁਝ ਮਲੂਕਾ ਸਾਹਿਬ ਨੂੰ ਦਿੱਤਾ ਪਰ ਫਿਰ ਵੀ ਉਹਨਾਂ ਨੇ ਕਹਿੰਦੇ ਉਹ ਕਦਰ ਨਹੀਂ ਪਾਈ, ਉਹਦਾ ਮੁੱਲ ਨਹੀਂ ਮੋੜਿਆ?
The Badal family ਆਪਦੇ ਸਾਰੇ ਕੈਂਡੀਡੇਟਸ ਦੇ ਅਗੇਂਸਟ ਹਮੇਸ਼ਾ ਤੋਂ ਕੰਮ ਕਰਦੀ ਆਈ ਹੈ। ਇਹਨਾਂ ਨੇ there must be scores of leaders ਜਿਨ੍ਹਾਂ ਦੇ ਜਿਨ੍ਹਾਂ ਨੂੰ ਖੁਦ ਟਿਕਟ ਦੇ ਕੇ ਇਹ ਹਰਾਉਂਦੇ ਰਹੇ ਹੈ ਤੇ ਆਪੋਜ਼ਿਟ ਪਾਰਟੀਆਂ ਨਾਲ ਮਿਲ ਕੇ ਕੰਮ ਕਰਦੇ ਰਹੇ ਹੈ। ਉਹ ਮਲੂਕਾ ਸਾਹਿਬ ਉਹ ਉਹ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੇ ਅਕਾਲੀ ਦਲ ਨੂੰ ਖੜਾ ਕਰਨ 'ਚ ਹੈਲਪ ਕੀਤੀ। ਉਹ ਪਾਰਟੀ ਜਦੋਂ ਪੀਕ ਤੇ ਪਹੁੰਚ ਗਈ, ਉਦੋਂ ਬੀਬਾ ਹਰਸਿਮਰਤ ਆਏ, ਉਹ ਇੱਥੋਂ ਐਮਪੀ ਬਣੇ, ਮਿਨਿਸਟਰ ਬਣੇ। So she she took benefit of all the work that they had done, ਹਨਾ? ਹੁਣ ਉਹ ਕਹਿ ਰਹੇ ਆ ਕਿ ਅਸੀਂ ਉਹਨਾਂ ਨੂੰ ਮੰਤਰੀ ਬਣਾਇਆ। Can you believe ਕਿ ਨੈਸ਼ਨਲ ਹਾਈਵੇ ਬੀਬਾ ਹਰਸਿਮਰਤ ਨੇ ਬਣਾਇਆ ਹੋਊਗਾ, ਐਕਸਪ੍ਰੈਸਵੇਜ਼ ਬੀਬਾ ਹਰਸਿਮਰਤ ਬਣਾ ਰਹੇ ਨੇ? ਕੱਲ ਨੂੰ ਇਹ ਨਹੀਂ ਹੋਣਗੇ ਐਮਪੀ, ਕੀ ਐਕਸਪ੍ਰੈਸਵੇਜ਼ ਬਣਨੇ ਬੰਦ ਹੋ ਜਾਣਗੇ? Do you think that? ਸਾਰੇ ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ, ਐਵਰੀਵੇਅਰ ਐਕਸਪ੍ਰੈਸਵੇਜ਼ ਬਣ ਰਹੇ ਨੇ, ਆਪਣੇ ਨਾਲੋਂ ਜ਼ਿਆਦਾ ਬਣ ਰਹੇ ਨੇ। ਕ੍ਰੈਡਿਟ ਦੇਖੋ ਧੱਕੇ ਨਾਲ ਕੋਈ ਲਈ ਜਾਵੇ। ਏਮਸ ਸਾਰੀਆਂ ਸਟੇਟਾਂ 'ਚ ਬਣਿਆ ਤੇ ਏਮਸ ਸੈਂਟਰਲ ਗਵਰਨਮੈਂਟ ਨੇ ਹੀ ਬਣਾਇਆ ਹੈ, ਏਮਸ ਬੀਜੇਪੀ ਗਵਰਨਮੈਂਟ ਨੇ ਬਣਾਇਆ। ਬੀਬਾ ਹਰਸਿਮਰਤ ਨੇ ਏਮਸ ਦਾ ਜਿਸ ਦਿਨ ਨੀਂਹ ਪੱਥਰ ਰੱਖਿਆ ਜਾ ਰਿਹਾ ਸੀ, ਖੁਦ ਕਿਹਾ ਕਿ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਏਮਸ ਦਿੱਤਾ। ਅੱਜ ਉਹ ਕਹਿ ਰਹੇ ਨੇ ਕਿ ਏਮਸ ਮੇਰਾ ਹੈ। ਆਪਦੇ ਪਰਸਨਲ ਇੰਟਰਸਟ ਵਾਸਤੇ ਉਹਨਾਂ ਨੇ ਏਮਸ ਨੂੰ ਉੱਥੇ ਲੋਕੇਟ ਕਰਵਾਇਆ। AIIMS is not hers, AIIMS is actually B J P government ਦੀ ਦੇਣ ਹੈ, ਪਰ ਉਹਦੀ ਲੋਕੇਸ਼ਨ ਇਹਨਾਂ ਦੇ ਹੱਥ 'ਚ ਸੀਗੀ, ਜਿਹੜੀ ਕਿ ਇਹਨਾਂ ਨੇ ਜਿਵੇਂ ਆਪ ਨੂੰ ਆਪਣੇ ਆਪ ਨੂੰ ਸੂਟ ਕਰਦੀ ਸੀ, ਇਹਨਾਂ ਨੇ ਉਸ ਤਰ੍ਹਾਂ ਕਰਾਈ ਹੈ।
ਦੇ ਥਿੰਕ ਕਿ ਵੀ they are born to rule, ਹਨਾ, ਕਿ ਉਹ ਤਾਂ ਰਾਜ ਕਰਨ ਲਈ ਹੀ ਜੰਮੇ ਨੇ ਐਂਡ ਉਹ ਆਪਦੀ ਹਾਰ ਨੂੰ ਜਿਹਨੂੰ ਐਕਸੈਪਟ ਨਹੀਂ ਕਰ ਕਰ ਸਕਦੇ, ਹਨਾ। ਸੋ because ਦੇ ਫੀਲ ਕਿ they are now on a losing wicket.
ਕਹਿੰਦੇ ਅਸੀਂ ਪੰਥ ਦੇ ਨਾਲ ਖੜੇ ਹੋਏ ਹਾਂ, ਕਹਿੰਦੇ ਪੰਥਕ ਪਾਰਟੀ ਹੈ, ਸਾਡਾ ਅਲਾਈਅੰਸ ਪੰਜਾਬ ਨਾਲ ਹੈ, ਕਹਿੰਦੇ ਅਸੀਂ ਬੀਜੇਪੀ ਨਾਲ ਅਲਾਈਅੰਸ ਇਸ ਕਰਕੇ ਨਹੀਂ।
ਦੇਖੋ, ਪੰਥ ਨਾਲ ਕਿਹੜੇ ਨਾਲ ਖੜੇ ਹੋਏ ਨੇ? ਪੰਥ ਨੂੰ ਯੂਜ਼ ਕਰਨਾ is entirely different thing, ਪੰਥ ਨਾਲ ਖੜਨਾ is entirely different thing. ਕਿੱਥੇ ਖੜੇ ਨੇ ਪੰਥ ਨਾਲ? ਠੀਕ ਹੈ, ਯੂਜ਼ ਕਰ ਰਹੇ ਨੇ, they are using all the money, they are using everything. ਸਾਰਾ ਜੋ ਆਰਗੇਨਾਈਜੇਸ਼ਨ ਹੈ, ਜੋ ਰਿਸੋਰਸਸ ਹੈਗੇ ਆ, ਅਕਾਲੀ ਦਲ ਦੇ ਵੀ ਸਾਰੇ ਰਿਸੋਰਸਸ, you know party ਲਈ ਜਿਹੜੇ ਫੰਡਸ ਹੈ, ਜੋ ਵੀ ਹੈਗੇ, they are all using that in their own constituency.
ਬਾਦਲਾਂ ਦੀ ਨੂੰਹ ਜਦੋਂ ਜਿੱਤਦੀ ਤਾਂ ਉਹਨਾਂ ਨੂੰ ਉੱਥੇ ਕੇਂਦਰ ਦੇ ਵਿੱਚ ਕੈਬਨਿਟ ਮੰਤਰੀ ਬਣਾਇਆ ਗਿਆ, ਪਰ ਹੁਣ ਇਸ ਵਾਰੇ ਸਾਹਮਣੇ ਬਾਦਲਾਂ ਦੀ ਨੂੰਹ ਸਾਹਮਣੇ ਮਲੂਕਿਆਂ ਦੀ ਨੂੰਹ ਵੀ ਹੈਗੀ ਹੈ, ਤਾਂ ਕੀ ਜੇ ਇੱਥੋਂ ਦੀ ਜਿੱਤ ਹਾਸਲ ਹੁੰਦੀ ਹੈ ਤਾਂ ਮਲੂਕਿਆਂ ਦੀ ਨੂੰਹ ਕੈਬਨਿਟ ਦੇ ਵਿੱਚ ਹੋਣਗੇ? ਹੈ ਤੁਹਾਡੀ ਕੀ ਇੱਥੋਂ ਦੀ ਜਿੱਤ ਹਾਸਲ ਕਰਕੇ ਹਰਸਿਮਰਤ ਵਾਲੀ ਕੁਰਸੀ ਦੇ ਉੱਤੇ ਬਹਿਣ ਦੀ ਤੁਹਾਡੀ ਇੱਛਾ ਹੈਗੀ?
Don't ਸੇ ਹਰਸਿਮਰਤ ਵਾਲੀ ਕੁਰਸੀ, ਹੈ ਨਾ, ਉਹ that is degrading the ਕੁਰਸੀ।
ਲੱਖਾ ਸਿਧਾਣਾ, ਉਹਨਾਂ ਨੂੰ ਕਿਵੇਂ ਵੇਖਦੇ ਹੋ ਔਰ ਉਹਨਾਂ ਦੀ ਜਿਹੜੀ ਛਵੀ ਹੈ ਉਸ ਨੂੰ ਮਲੂਕਾ ਪਰਿਵਾਰ ਨਾਲ ਵੀ ਕਿਤੇ ਨਾ ਕਿਤੇ ਸਟਾਰਟਿੰਗ ਉਹਨਾਂ ਦੇ ਦੌਰ ਨੂੰ ਜੋੜਿਆ ਜਾਂਦਾ ਹੈ, ਇਹ ਚਰਚਾਵਾਂ ਨੇ ਉਹਨਾਂ ਦੀਆਂ, ਤੁਸੀਂ ਉਹਨਾਂ ਨੂੰ ਕਿਵੇਂ ਵੇਖਦੇ ਹੋ ਆਜ਼ਾਦ ਉਮੀਦਵਾਰ? ਹੌਟ ਸੀਟ ਬਠਿੰਡਾ 'ਚ ਮੌਜੂਦ ਹਾਂ, ਜਿੱਥੋਂ ਸਾਰੇ ਹੀ ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ ਹੈ। ਹਰ ਇੱਕ ਉਮੀਦਵਾਰ ਕੋਸ਼ਿਸ਼ਾਂ ਹੁਣ ਇਹੀ ਕਰ ਰਿਹਾ ਹੈ ਕਿ ਕਿਉਂ ਨਾ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਜਾਵੇ। ਤਾਂ ਉੱਥੇ ਹੀ ਅਸੀਂ ਇਸ ਵੇਲੇ ਬੀਜੇਪੀ ਦੇ ਉਮੀਦਵਾਰ ਰਿਟਾਇਰਡ ਆਈਏਐਸ Parampal Kaur ਉਹਨਾਂ ਦੇ ਨਾਲ ਮੌਜੂਦ ਹਾਂ। ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀ ਇਲੈਕਸ਼ਨ ਕੈਂਪੇਨ ਕਿਵੇਂ ਚੱਲ ਰਹੀ ਹੈ, ਆਈਏਐਸ ਤੋਂ ਹੁਣ ਜਦੋਂ ਪੋਲਿਟਿਕਸ ਵਾਲੇ ਪਾਸੇ ਆਏ ਨੇ ਕਿੰਨਾ ਕੁ ਅੰਤਰ ਮਹਿਸੂਸ ਕਰ ਰਹੇ ਨੇ, ਤਾਂ ਗੱਲਬਾਤ ਕਰਦੇ ਹਾਂ। Parampal Kaur ਜੀ ਸਾਡੇ ਨਾਲ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਕਿਵੇਂ ਚੱਲ ਰਿਹਾ ਹੈ ਇਸ ਵੇਲੇ ਤੁਹਾਡਾ ਇਲੈਕਸ਼ਨ ਮੂਡ, ਕੀ ਕਿਵੇਂ ਦਾ ਨਜ਼ਰ ਆ ਰਿਹਾ ਔਰ ਆਈਏਐਸ ਟੂ ਹੁਣ ਪੋਲਿਟਿਕਸ ਵਾਲੀ ਲਾਈਨ ਕਿਹੋ ਜਿਹੀ ਤੁਹਾਨੂੰ ਨਜ਼ਰ ਆ ਰਹੀ?
ਇਲੈਕਸ਼ਨ ਬਹੁਤ ਵਧੀਆ ਚੱਲ ਰਿਹਾ ਜੀ, we are winning with a big margin, ਜੋ ਮੈਨੂੰ ਰਿਸਪੌਂਸ ਦੇ ਮੁਤਾਬਕ ਮੈਂ ਕਹਿ ਰਹੀ ਹਾਂ। ਤੇ ਮੈਂ ਪਹਿਲਾਂ ਵੀ ਕਿਹਾ ਕਿ there is no difference between working as an I A S officer and a politician, because both are for public service. Leader is for a public service, officer is also doing public public service. So ਮੈਨੂੰ ਨਹੀਂ ਲੱਗਦਾ ਕਿ ਦੋਨਾਂ ਦੇ ਵਿੱਚ ਕੋਈ difference. I am enjoying it.
ਤੁਸੀਂ ਕਹਿ ਰਹੇ ਹੋ ਤੁਸੀਂ ਇੰਜੋਏ ਕਰ ਰਹੇ ਹੋ, ਹਾਲਾਂਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਸਮੀਕਰਨ ਬਣੇ ਹੋਏ ਨੇ, ਬਹੁਤ ਥਾਵਾਂ ਦੇ ਉੱਤੇ ਬੀਜੇਪੀ ਨੂੰ ਨਹੀਂ ਜਾਣ ਦਿੱਤਾ ਜਾਂਦਾ ਪਿੰਡਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਰੋਕ ਦਿੱਤਾ ਜਾਂਦਾ ਹੈ, ਤਾਂ ਉਸ ਨੂੰ ਜਦੋਂ ਹੁਣ ਫੇਸ ਕਰ ਰਹੇ ਹੋ ਤਾਂ ਉਹ ਚੈਲੰਜਿੰਗ ਹੋ ਰਿਹਾ ਤੁਹਾਡੇ ਵਾਸਤੇ?
ਐਕਚੁਅਲੀ ਕਿਸਾਨਾਂ ਵੱਲੋਂ ਵਿਰੋਧ ਹੀ ਨਹੀਂ ਕੀਤਾ ਜਾ ਰਿਹਾ। ਮੈਂ ਤੁਹਾਨੂੰ ਸਹੀ ਗੱਲ ਕਰ ਰਹੀ ਹਾਂ ਕਿ ਅਕਾਲੀ ਦਲ ਸ਼ਰਾਰਤਾਂ ਕਰ ਰਿਹਾ, ਮਤਲਬ ਉਹ ਹੜਬੜਾਹਟ ਚ ਹੈ, so they are into mischief. ਇਹੋ ਜਿਹੀਆਂ ਮਿਸਚੀਫਸ ਹਰ ਇਲੈਕਸ਼ਨਾਂ ਦੇ ਵਿੱਚ ਪਾਰਟੀਆਂ ਕਰਦੀਆਂ। ਸੋ ਮੈਂ ਕਹਿੰਨੀ ਆ ਕਿ it is not good on their part, but we we have now complained to the Election Commission ਕਿ ਵੀ this is going on, so I think central forces will also come and control the Akali Dal.
ਤੁਸੀਂ ਵੱਡੀ ਸਟੇਟਮੈਂਟ ਦੇ ਰਹੇ ਹੋ ਕਿ ਅਕਾਲੀ ਦਲ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ, ਜੋ ਤੁਹਾਡਾ ਵਿਰੋਧ ਹੋ ਰਿਹਾ ਅਕਾਲੀ ਦਲ ਕਰਵਾ ਰਿਹਾ।
Yes, Akali Dal ਵੱਲੋਂ ਕਰਵਾਇਆ। I can identify those people. I can identify the Akali Dal people.
ਅਜਿਹਾ ਹੋਇਆ ਕੋਈ ਇਨਸੀਡੈਂਟ ਹੋਇਆ ਕਿ ਜਿਹੜੇ ਉੱਥੇ ਵਿਰੋਧ ਕਰਨ ਵਾਸਤੇ ਆਏ ਹੋਣ ਔਰ ਤੁਸੀਂ ਪਛਾਣ ਲਿਆ ਹੋਵੇ? ਕਿਉਂਕਿ ਤਾਂ ਹੁਣ ਟੀਮ ਤੁਹਾਡੇ ਨਾਲ ਤਾਂ ਉਹੀ ਹੈ ਜਿਹੜੀ ਅਕਾਲੀ ਦਲ ਦੇ ਵਿੱਚ ਸੀ, ਤਾਂ ਉਹਨਾਂ ਨੇ ਆਇਡੈਂਟੀਫਾਈ ਕਰ ਲਿਆ ਕਿ ਹਾਂ, ਇਹ ਅਕਾਲੀ ਵਰਕਰਸ ਹੀ ਨੇ?
ਯੈਸ, ਮੇਰੀ ਟੀਮ ਦੇ ਬੰਦਿਆਂ ਨੇ ਉਹਨਾਂ ਨੂੰ ਆਇਡੈਂਟੀਫਾਈ ਵੀ ਕੀਤਾ because ਉਹਨਾਂ ਨੇ ਜਿਵੇਂ ਕਹਿ ਲਓ ਕਿ ਫੋਨ ਫੋਨ ਕਰਕੇ ਬੰਦੇ ਇਕੱਠੇ ਕਰਨ ਦੀ ਕੋਸ਼ਿਸ਼ ਕਰੀ ਜਿੱਥੇ ਵੀ ਮੈਂ ਕੰਪੇਨ ਕਰ ਰਹੀ ਹਾਂ। They are trying to jeopardize my election campaign, and moreover ਪਹਿਲਾਂ ਇਹ ਵੀ ਹੋਇਆ ਸ਼ੁਰੂ ਸ਼ੁਰੂ ਦੇ ਵਿੱਚ ਕਿ ਬਈ ਜੇ ਕੋਈ ਮਤਲਬ ਪ੍ਰੋਟੈਸਟ ਦੂਰੋਂ ਕਰ ਵੀ ਰਿਹਾ ਸੀਗਾ ਤੇ ਉਹਦੀਆਂ ਫੋਟੋਗ੍ਰਾਫਸ ਇਮੀਡੀਏਟਲੀ ਅਕਾਲੀ ਦਲ ਦੇ ਪੇਜ ਤੇ ਅਪੀਅਰ ਹੁੰਦੀਆਂ ਸੀ। That shows ਕਿ ਵੀ it is sponsored by them.
ਤਾਂ ਤੁਸੀਂ Election Commission ਨੂੰ ਇਹਦੀ ਰਿਟਨ ਦੇ ਵਿੱਚ ਕੋਈ ਕੰਪਲੇਂਟ ਦਿੱਤੀ ਹੈ, ਕਿਵੇਂ ਕੁਝ ਕੀਤਾ?
Today I have sent a complaint to the Election Commission from B J P office.
ਤਾਂ ਫਿਰ ਕੀ ਹੁਣ Election Commission ਤੋਂ ਕੀ ਐਕਸਪੈਕਟੇਸ਼ਨ ਤੁਹਾਨੂੰ ਲੱਗਦੀਆਂ ਨੇ ਔਰ ਕੀ ਲੱਗਦਾ ਹੈ ਕਿ ਇਸ ਦੇ ਉੱਤੇ ਕੋਈ ਸਟ੍ਰਿਕਟ ਐਕਸ਼ਨ ਹੋਊਗਾ? ਜੇ ਕੋਈ ਪੋਲੀਟੀਕਲ ਪਾਰਟੀ ਇਹ ਸਭ ਕੁਝ ਕਰਵਾ ਰਹੀ ਹੈ ਤਾਂ ਉਸ ਦੇ ਉੱਤੇ ਰੋਕਿਆ ਜਾਊਗਾ?
Election Commission ਦਾ ਫਰਜ਼ ਹੈ ਜੀ, I think ਉਹ ਰੋਕਣਗੇ। They will take it seriously because for election everyone should have a level playing field. Akali Dal cannot do what what they are trying to do. ਜੋ ਵੀ ਹੈ, ਕਬ ਇੰਨੇ ਕਿਉਂ ਘਬਰਾਏ ਹੋਏ, I cannot understand.
ਪਰ ਮੈਮ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅਕਾਲੀ ਦਲ ਇਹ ਸਭ ਕੁਝ ਕਰਵਾ ਰਿਹਾ, ਬਹੁਤ ਸਾਰੇ ਹੋਰ ਜਿਹੜੇ ਬੀਜੇਪੀ ਦੇ ਉਮੀਦਵਾਰ ਹੈ, ਫਿਰ ਤੁਹਾਡੀ ਨਾਲ ਦੀ ਕਨਸਟੀਚੁਐਂਸੀ ਫਰੀਦਕੋਟ ਦੀ ਗੱਲ ਕਰ ਲਈਏ, ਹੰਸਰਾਜ ਹੰਸ ਉਹਨਾਂ ਦਾ ਬੁਰਾ ਹਾਲ ਉੱਥੇ ਹੋਇਆ ਪਿਆ। ਉਹ ਤਾਂ ਕਹਿੰਦੇ ਕਿ ਮੈਨੂੰ ਮਿੰਤਰਾਜ ਮਿੰਤ ਬਣਾ ਦਿੱਤਾ ਜਾਂਦੀਆਂ, ਮੈਂ ਮਿੰਨਤਾਂ ਕਰਦਾ ਰਹਿੰਦਾ। ਬਾਕੀ ਹੋਰ ਕਨਸਟੀਚੁਐਂਸੀਜ਼ ਦੇ ਵਿੱਚ ਵੀ ਕੱਲ ਵੀ ਪਰਨੀਤ ਕੌਰ ਉਹਨਾਂ ਦਾ ਵੀ ਵਿਰੋਧ ਹੋਇਆ। ਤਾਂ ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ ਤੁਹਾਨੂੰ ਪੋਲੀਟੀਕਲ ਪਾਰਟੀਆਂ ਨਜ਼ਰ ਆਉਂਦੀਆਂ ਨੇ ਜਾਂ ਕਿਸਾਨ ਨੇ?
ਦੇਖੋ, ਮੈਂ ਉਹਨਾਂ ਦੀਆਂ ਕੰਸਟੀਟੂਐਂਸੀਜ਼ ਬਾਰੇ ਬਹੁਤ ਕੁਝ ਕਹਿ ਨਹੀਂ ਸਕਦੀ, ਮੈਂ ਨਹੀਂ ਕਹਿ ਸਕਦੀ। ਹੋ ਸਕਦਾ ਕਿਤੇ ਆਮ ਆਦਮੀ ਪਾਰਟੀ ਵੀ ਕਰਾ ਰਹੀ ਹੋਵੇ, ਸਿਟਿੰਗ ਗਵਰਨਮੈਂਟ ਵੀ ਕਰਾ ਰਹੀ ਹੋਵੇ। ਸੋ ਪਰ ਮੇਰੇ ਲਈ it is very clear ਕਿ Akali Dal is doing it. I am very sure about that.
ਇਹ ਨਾਰਾਜ਼ਗੀ ਹੈ ਅਕਾਲੀ ਦਲ ਦੀ ਕਿ ਅਕਾਲੀ ਦਲ ਨੂੰ ਹੀ ਛੱਡ ਕੇ ਜਿਸ ਤਰੀਕੇ ਨਾਲ ਪਰਿਵਾਰ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ, ਤਾਂ ਕੀ ਇਹ ਉਹਨਾਂ ਦੀ ਨਾਰਾਜ਼ਗੀ ਹੈ, ਗੁੱਸਾ ਹੈ, ਕਿਸ ਕੀ ਚੀਜ਼ ਨਜ਼ਰ ਆਉਂਦੀ ਹੈ?
ਨਹੀਂ, ਗੁੱਸਾ ਨਹੀਂ ਹੈਗਾ because they always want to win. They think ਕਿ ਵੀ they are born to rule, ਹਨਾ, ਕਿ ਉਹ ਤਾਂ ਰਾਜ ਕਰਨ ਲਈ ਹੀ ਜੰਮੇ ਨੇ ਐਂਡ ਉਹ ਆਪਦੀ ਹਾਰ ਨੂੰ ਜਿਹਨੂੰ ਐਕਸੈਪਟ ਨਹੀਂ ਕਰ ਕਰ ਸਕਦੇ, ਹਨਾ। ਸੋ because ਦੇ ਫੀਲ ਕਿ they are now on a losing wicket, ਤਾਂ ਉਹਨਾਂ ਨੂੰ ਇਹ ਲੱਗਦਾ ਕਿ ਵੀ ਅਸੀਂ ਤਾਂ ਰਾਜ ਕਰਨ ਵਾਸਤੇ ਜੰਮੇ ਸੀ ਤੇ ਅਸੀਂ ਹਾਰਨੇ ਨਹੀਂ ਚਾਹੀਦੇ। ਸੋ ਉਹਨਾਂ ਨੇ they have ਸਾਰਾ they have gone all out, ਹਨਾ, ਤੇ ਉਹ ਇਸ ਕਰਕੇ ਕਰਵਾ ਰਹੇ ਨੇ। ਮਤਲਬ ਸਾਡੇ ਨਾਲ ਨਾਰਾਜ਼ਗੀ ਦਾ ਮਸਲਾ ਨਹੀਂ ਹੈਗਾ, ਬਟ ਉਹਨਾਂ ਨੂੰ ਇਹ ਲੱਗਦਾ ਹੈ ਕਿ ਤੁਸੀਂ ਦੇਖੋ ਜਿਹੜੀ ਕਨਸਟੀਟੂਐਂਸੀ ਦਾ ਡਿਜ਼ਾਈਨ ਹੈ ਉਹ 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 ਵੀ ਉਹਨਾਂ ਨੂੰ ਸੂਟ ਜਿਵੇਂ ਕਰਦਾ ਸੀ ਉਸ ਤਰ੍ਹਾਂ ਬਣਾਇਆ ਗਿਆ। ਸੋ ਉਹਨਾਂ ਨੂੰ ਲੱਗਦਾ ਕਿ we are born to rule.
ਤੁਸੀਂ ਹਰਸਿਮਰਤ ਕੌਰ ਬਾਦਲ ਉਹਨਾਂ ਦੇ ਕੰਮਾਂ ਦੇ ਸਾਹਮਣੇ ਕਿਸ ਤਰੀਕੇ ਨਾਲ ਲੋਕਾਂ ਨੂੰ ਅਪੀਲ ਕਰ ਰਹੇ ਹੋ ਵੋਟ ਪਾਉਣ ਦੇ ਲਈ? ਕਿਉਂਕਿ ਹਰਸਿਮਰਤ ਕੌਰ ਬਾਦਲ ਕਹਿੰਦੇ ਨੇ ਕਿ ਮੈਂ ਬਹੁਤ ਕੁਝ ਕਰਵਾਇਆ ਹੈ, ਏਮਸ ਦੀ ਦੇਣ ਹੋਵੇ, ਇੰਸਟੀਟਿਊਸ਼ਨਸ ਦੀ ਦੇਣ ਹੋਵੇ, ਐਜੂਕੇਸ਼ਨ ਦੀ ਦੇਣ ਹੋਵੇ, ਪਾਰਕਸ ਦੀ ਦੇਣ ਹੋਵੇ, ਇਨਫਰਾਸਟ੍ਰਕਚਰ ਦੀ ਦੇਣ ਹੋਵੇ, ਉਹ ਸਭ ਦਾ ਕ੍ਰੈਡਿਟ ਆਪ ਲੈਂਦੇ ਨੇ ਹਰਸਿਮਰਤ ਕੌਰ ਬਾਦਲ।
ਕ੍ਰੈਡਿਟ ਦੇਖੋ ਧੱਕੇ ਨਾਲ ਕੋਈ ਲਈ ਜਾਵੇ। ਏਮਸ ਸਾਰੀਆਂ ਸਟੇਟਾਂ 'ਚ ਬਣਿਆ ਤੇ ਏਮਸ ਸੈਂਟਰਲ ਗਵਰਨਮੈਂਟ ਨੇ ਹੀ ਬਣਾਇਆ, ਏਮਸ ਬੀਜੇਪੀ ਗਵਰਨਮੈਂਟ ਨੇ ਬਣਾਇਆ। ਬੀਬਾ ਹਰਸਿਮਰਤ ਨੇ ਏਮਸ ਦਾ ਜਿਸ ਦਿਨ ਨੀਂਹ ਪੱਥਰ ਰੱਖਿਆ ਜਾ ਰਿਹਾ ਸੀ, ਖੁਦ ਕਿਹਾ ਕਿ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਏਮਸ ਦਿੱਤਾ। ਅੱਜ ਉਹ ਕਹਿ ਰਹੇ ਨੇ ਕਿ ਏਮਸ ਮੇਰਾ ਹੈ। ਏਮਸ ਦੀ ਵੱਧ ਤੋਂ ਵੱਧ ਜੇ ਕੀਤਾ ਵੀ ਹੋਣਾ ਤਾਂ ਉਹ ਲੋਕੇਸ਼ਨ ਜ਼ਰੂਰ ਮੇਬੀ ਉਹਨਾਂ ਨੇ ਡਿਸਾਈਡ ਕੀਤੀ ਹੋਣੀ ਹੈ, ਤੇ ਜਿਹੜੀ ਲੋਕੇਸ਼ਨ ਹੈ, you can always ਸੀ ਕਿ ਪਾਰਲੀਮੈਂਟਰੀ ਕੰਸਟੀਟੂਐਂਸੀ ਦੇ ਇੱਕ ਸਿਰੇ ਤੇ ਜਾ ਕੇ ਉਹਨਾਂ ਨੇ ਏਮਸ ਬਣਾਇਆ, ਜਦੋਂ ਕਿ ਕਿਤੇ ਮਿਡਲ 'ਚ ਵੀ ਬਣ ਸਕਦਾ ਸੀ, ਜਿੱਥੇ ਬਠਿੰਡਾ ਮਾਨਸਾ ਦੋਨਾਂ ਨੂੰ ਬੈਨੀਫਿਟ ਹੋ ਸਕਦਾ ਸੀ, ਹੈ ਨਾ? They have made it at the one end of the constituency just because ਜਿਹੜਾ ਘੁੱਦਾ ਵਿਲੇਜ ਹੈ ਜਿੱਥੇ ਏਮਸ ਬਣਿਆ ਹੋਇਆ, ਉਸ ਤੋਂ ਅੱਗੇ ਕਾਲਚਰਾਨੀ ਪਿੰਡ ਆ ਜਾਂਦਾ, ਜਿੱਥੇ ਉਹਨਾਂ ਦੀਆਂ ਕੁਝ ਆਪਣੀਆਂ ਕਹਿ ਲਓ ਕਿ ਉਹਨਾਂ ਦੇ ਪਰਿਵਾਰ ਦੀਆਂ ਜ਼ਮੀਨਾਂ, ਤੇ ਉਸ ਤੋਂ ਬਾਅਦ ਬਾਦਲ ਪਿੰਡ ਆ ਜਾਂਦਾ ਜਿੱਥੇ ਉਹਨਾਂ ਦੀ ਲੈਂਡ ਹੈ। ਸੋ ਦੇ ਵਾਂਟ ਕਿ ਜਿਹੜਾ ਰੀਅਲ ਐਸਟੇਟ ਹੈਗਾ ਨਾ, ਉਧਰ ਨੂੰ ਮੂਵ ਹੋਵੇ ਐਂਡ ਉਹ ਆਪਣੀ ਉਹਨਾਂ ਦੀਆਂ ਜ਼ਮੀਨਾਂ ਮਹਿੰਗੀਆਂ ਹੋਣ। ਆਪਦੇ ਪਰਸਨਲ ਇੰਟਰਸਟ ਵਾਸਤੇ ਉਹਨਾਂ ਨੇ ਏਮਸ ਨੂੰ ਉੱਥੇ ਲੋਕੇਟ ਕਰਵਾਇਆ। AIIMS is not hers, AIIMS is actually B J P government ਦੀ ਦੇਣ ਹੈ, ਪਰ ਉਹਦੀ ਲੋਕੇਸ਼ਨ ਇਹਨਾਂ ਦੇ ਹੱਥ 'ਚ ਸੀਗੀ, ਜਿਹੜੀ ਕਿ ਇਹਨਾਂ ਨੇ ਜਿਵੇਂ ਆਪ ਨੂੰ ਆਪਣੇ ਆਪ ਨੂੰ ਸੂਟ ਕਰਦੀ ਸੀ, ਇਹਨਾਂ ਨੇ ਉਸ ਤਰ੍ਹਾਂ ਕਰਾਈ ਹੈ। ਜਿਹੜਾ ਇਨਫਰਾਸਟ੍ਰਕਚਰ ਹੈਗਾ, ਸਾਰੇ ਇੰਡੀਆ ਨੂੰ ਪਤਾ ਹੈ ਕਿ ਨਿਤਿਨ ਗਡਕਰੀ ਜੀ ਰੋਡਸ ਦਾ ਜਿਹੜਾ ਨੈਟਵਰਕ ਹੈਗਾ ਪੂਰੇ ਇੰਡੀਆ 'ਚ ਵਿਛਾ ਰਹੇ ਨੇ। ਸ਼ਾਇਦ ਪੰਜਾਬ ਨਾਲੋਂ ਜ਼ਿਆਦਾ ਕੰਮ ਹਰਿਆਣਾ, ਯੂਪੀ 'ਚ ਹੋਇਆ ਹੋਊਗਾ। ਸੋ ਕਿਵੇਂ ਕਹਿ ਸਕਦੇ ਨੇ? ਕਿਹੜਾ ਕੰਮ ਦੱਸੋ, ਕਿਹੜਾ ਕੰਮ ਕਰਾਇਆ ਉਹਨਾਂ ਨੇ? ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਕਿਹੜੇ ਕੰਮ ਦਾ ਕ੍ਰੈਡਿਟ ਲੈਣਾ ਚਾਹੁੰਦੇ ਨੇ।
ਹਾਲਾਂਕਿ ਉਹ ਕੰਮਾਂ ਨੂੰ ਲੈ ਕੇ ਪ੍ਰਚਾਰ ਵੀ ਕਰ ਰਹੇ ਹੋਣਗੇ, ਹੋਰਡਿੰਗਸ ਵੀ ਲਗਵਾਈਆਂ ਉਹਨਾਂ ਨੇ, ਬੋਰਡਸ ਵੀ ਲੱਗੇ ਹੋਏ ਨੇ, ਤਾਂ ਕੀ ਲੱਗਦਾ ਉਹ ਨਜ਼ਰ ਨਹੀਂ ਆ ਰਹੇ ਬਠਿੰਡੇ ਦੇ ਵਿੱਚ?
ਕੰਮ ਨਜ਼ਰ ਆ ਰਹੇ ਆ ਜੀ, ਪਰ ਕਰਵਾਏ ਬੀਜੇਪੀ ਗਵਰਨਮੈਂਟ ਨੇ ਆ। ਮੈਂ ਇਹ ਨਹੀਂ ਕਹਿ ਰਹੀ ਕਿ ਕੰਮ ਨਹੀਂ ਹੋਏ, but roads the network, can you believe ਕਿ ਨੈਸ਼ਨਲ ਹਾਈਵੇ ਬੀਬਾ ਹਰਸਿਮਰਤ ਨੇ ਬਣਾਇਆ ਹੋਊਗਾ? ਐਕਸਪ੍ਰੈਸਵੇਜ਼ ਬੀਬਾ ਹਰਸਿਮਰਤ ਬਣਾ ਰਹੇ ਨੇ। ਕੱਲ ਨੂੰ ਇਹ ਨਹੀਂ ਹੋਣਗੇ ਐਮਪੀ, ਕੀ ਐਕਸਪ੍ਰੈਸਵੇਜ਼ ਬਣਨੇ ਬੰਦ ਹੋ ਜਾਣਗੇ? Do you think that? ਸਾਰੇ ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ, ਐਵਰੀਵੇਅਰ ਐਕਸਪ੍ਰੈਸਵੇਜ਼ ਬਣ ਰਹੇ ਨੇ, ਆਪਣੇ ਨਾਲੋਂ ਜ਼ਿਆਦਾ ਬਣ ਰਹੇ ਨੇ, ਆਪਣੇ ਨਾਲੋਂ ਜ਼ਿਆਦਾ ਇਨਫਰਾਸਟ੍ਰਕਚਰ ਡਿਵੈਲਪ ਹੋ ਰਿਹਾ। So whatever she is trying to say, that is all lies. ਸਾਰਾ ਕੰਮ ਬੀਜੇਪੀ ਦਾ ਹੈ। ਏਮਸ ਦੀ ਫੰਡਿੰਗ, ਏਮਸ ਦੇ ਜਿਹੜਾ ਸਟਾਫ ਹੈਗਾ, ਡਾਕਟਰਸ, ਉਹਨਾਂ ਦੀਆਂ ਤਨਖਾਹਾਂ, ਜਿਵੇਂ ਜੋ ਪੈਸਾ ਏਮਸ ਨੂੰ ਰਨ ਕਰਨ ਵਾਸਤੇ ਚਾਹੀਦਾ, ਸਾਰਾ ਤਾਂ ਸੈਂਟਰ ਗਵਰਨਮੈਂਟ ਤੋਂ ਆ ਰਿਹਾ, ਬੀਜੇਪੀ ਗਵਰਨਮੈਂਟ ਤੋਂ ਆ ਰਿਹਾ। Where is Harsimrat?
ਕਨਸਟੀਚੁਐਂਸੀਆਂ ਸਾਰੀਆਂ ਘੁੰਮ ਲੀਆਂ ਜਿਹੜੀਆਂ ਤੁਹਾਡੀਆਂ ਬਠਿੰਡੇ ਦੇ ਵਿੱਚ ਪੈਂਦੀਆਂ ਨੇ, ਸਾਰੇ ਹਲਕਿਆਂ ਦੇ ਵਿੱਚ ਜਾ ਕੇ ਗੇੜਾ ਮਾਰਿਆ ਇੱਕ ਇੱਕ ਵਾਰ ਜਾ ਕੇ?
ਹਾਂ, ਇੱਕ ਇੱਕ ਦੋ ਦੋ ਵਾਰ ਮੈਂ ਗੇੜਾ ਸਾਰੇ ਕਿਤੇ ਮਾਰਿਆ ਹੀ ਆ, ਟੱਚ ਕਰ ਲਿਆ ਹੈਗਾ। ਮੇਰੇ ਹਸਬੈਂਡ ਨੇ ਵੀ, ਹੀ ਇਜ਼ ਮੇਰੀ ਫੈਮਿਲੀ, ਮੇਰੇ husband, so we have touched all the constituencies.
ਤੁਸੀਂ ਕਿਹਾ ਮੇਰੇ ਹਸਬੈਂਡ, ਉਹ ਤਾਂ ਅਮੂਮਨ ਜੀ ਗੱਲ ਆ, ਉਹਨਾਂ ਦੀ ਸਪੋਰਟ ਤਾਂ ਮਿਲਣੀ ਮਿਲਣੀ ਹੈ, ਔਰ ਫੈਮਿਲੀ ਦਾ ਤੁਸੀਂ ਜ਼ਿਕਰ ਕੀਤਾ ਤੇ ਫੈਮਿਲੀ ਦੇ ਵਿੱਚ ਵੱਡਿਆਂ ਦੀ ਸਪੋਰਟ ਬਹੁਤ ਮਾਇਨੇ ਰੱਖਦੀ ਹੈ। ਸਿੱਧਾ ਸਵਾਲ ਮੇਰਾ ਇਹੀ ਹੈ, ਮਲੂਕਾ ਸਾਹਿਬ ਸਪੋਰਟ ਕਰ ਰਹੇ ਨੇ ਸਿਕੰਦਰ ਸਿੰਘ ਮਲੂਕਾ ਤੋਂ, ਤੁਸੀਂ ਕੁਝ ਗੁਰ ਲੈ ਰਹੇ ਹੋ, ਪੋਲੀਟੀਕਲ ਗੁਰ ਉਹਨਾਂ ਤੋਂ ਲਿੱਤੇ ਜਾ ਰਹੇ ਨੇ?
ਗੁਰ ਤਾਂ ਦੇਖੋ, ਉਹ ਤਾਂ ਇਹੀ ਕਹਿੰਦੇ ਨੇ ਕਿ ਵੀ ਆਪਾਂ ਕਿਸੇ ਦੇ ਖਿਲਾਫ ਨਹੀਂ ਬੋਲਣਾ, ਇਨ ਦਾ ਸੈਂਸ ਕਿ ਵੀ ਥੋੜਾ ਜਿਹਾ you should be polite, you should speak gently, ਆਪਾਂ ਅਪਸ਼ਬਦ ਨਹੀਂ ਕਿਸੇ ਨੂੰ ਬੋਲਣੇ। ਇੰਨਾ ਕੁ ਉਹਨਾਂ ਨੇ ਗੁਰ ਦਿੱਤਾ। ਬਾਕੀ ਮਲੂਕਾ ਸਾਹਿਬ is in full support for us. ਥੋੜਾ ਜਿਹਾ because the election campaign ਥੋੜੀ ਜ਼ਿਆਦਾ ਲੰਬੀ ਹੋ ਗਈ, because we are in the last phase, ਉਹਦਾ ਕਰਕੇ ਅਸੀਂ ਕਹਿ ਰਹੇ ਹਾਂ ਕਿ ਚਲੋ ਵਿਦ ਏਜ ਅਸੀਂ ਕਹਿੰਦੇ ਹਾਂ ਕਿ ਚਲੋ ਹਲੇ ਤੁਸੀਂ ਦੋ ਚਾਰ ਦਿਨ ਹੋਰ ਰੈਸਟ ਕਰ ਲਓ, ਹਨਾ, then ਫਿਰ ਆਪਾਂ ਵੀਹ ਪੱਚੀ ਦਿਨ ਲੱਗ ਕੇ ਕੰਮ ਕਰਾਂਗੇ। So he will he will be with us, he
ਮੈਦਾਨ ਮੈਂ ਮੈਂ ਪੁੱਛਣਾ, ਮੈਦਾਨ ਦੇ ਵਿੱਚ ਉਤਰਨਗੇ ਮਲੂਕਾ ਸਾਹਿਬ?
ਬਿਲਕੁਲ ਉਤਰਨਗੇ ਜੀ, ਬਿਲਕੁਲ ਉਤਰਨਗੇ। ਥੋੜਾ ਥੋੜਾ ਉਹਨਾਂ ਨੇ ਪੈਰ ਧਰ ਲਿਆ, ਉਤਰਨਗੇ।
ਕਿਉਂਕਿ ਇਹ ਬਹੁਤ ਸਾਰੀ ਚਰਚਾਵਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਦੇ ਵਿੱਚ ਹੋਣ ਦੇ ਬਾਵਜੂਦ ਕਿਵੇਂ ਉਹ ਬੀਜੇਪੀ ਦੇ ਵਾਸਤੇ ਪ੍ਰਚਾਰ ਕਰ ਸਕਦੇ ਨੇ। ਬਹੁਤ ਦਿਨ ਕੋਈ ਵੀ ਜੁਆਇਨਿੰਗ ਦਾ ਮੈਸੇਜ ਆਉਂਦਾ ਦਿੱਲੀ ਤੋਂ ਤਾਂ ਇਦਾਂ ਹੀ ਲੱਗਦਾ ਕਿ ਸ਼ਾਇਦ ਮਲੂਕਾ ਸਾਹਿਬ ਹੀ ਜੁਆਇਨ ਕਰ ਰਹੇ ਨੇ ਬੀਜੇਪੀ। ਤਾਂ ਕੀ ਅਫੀਸ਼ੀਅਲ ਤੌਰ ਦੇ ਉੱਤੇ ਜੁਆਇਨ ਕਰਕੇ ਮੈਦਾਨ 'ਚ ਉਤਰਨਗੇ ਜਾਂ ਫਿਰ ਇਨਡਾਇਰੈਕਟ ਸਪੋਰਟ ਰਹੇ?
ਜੁਆਇਨ ਕਰਨਗੇ, ਨਹੀਂ ਜੁਆਇਨ ਕਰਨਗੇ, that time will tell, but he is in full support for his family. He has the right to support his family. We have always been supporting him. ਤੇ ਹੁਣ ਤੁਸੀਂ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਦ ਬਾਦਲ ਫੈਮਿਲੀ ਆਪਦੇ ਸਾਰੇ ਕੈਂਡੀਡੇਟਸ ਦੇ ਅਗੇਂਸਟ ਹਮੇਸ਼ਾ ਤੋਂ ਕੰਮ ਕਰਦੀ ਆਈ ਹੈ। You go and ask Sarup Singla ji, ਇਹਨਾਂ ਨੇ ਉਹਨਾਂ ਦੀਆਂ ਵਿਧਾਨ ਸਭਾ ਦੇ ਵਿੱਚ ਖੁਦ ਉਹਨਾਂ ਨੂੰ ਟਿਕਟ ਦੇ ਕੇ ਕਿਵੇਂ ਉਹਨਾਂ ਨੂੰ ਹਰਾਇਆ। You can you can see, ਮੈਂ ਹੁਣ ਨਾਮ ਨਹੀਂ ਲੈਣਾ ਚਾਹੂੰਗੀ, ਇਹਨਾਂ ਨੇ there must be scores of leaders ਜਿਨ੍ਹਾਂ ਦੇ ਜਿਨ੍ਹਾਂ ਨੂੰ ਖੁਦ ਟਿਕਟ ਦੇ ਕੇ ਇਹ ਹਰਾਉਂਦੇ ਰਹੇ ਹੈ ਤੇ ਆਪੋਜ਼ਿਟ ਪਾਰਟੀਆਂ ਨਾਲ ਮਿਲ ਕੇ ਕੰਮ ਕਰਦੇ ਰਹੇ ਹੈ। If Maluka Sahib works for his own family, I don't think it's a you know big issue.
ਕਿਉਂਕਿ ਬਹੁਤ ਸਾਰੇ ਸਵਾਲ ਇਹ ਅਕਾਲੀ ਦਲ ਦੇ ਲੋਕ ਖੜੇ ਕਰ ਰਹੇ ਨੇ। ਪਹਿਲਾਂ ਵੀ ਆਪਣਾ ਇਹੀ ਸਵਾਲ ਹੋਇਆ ਸੀ ਕਿ ਇੰਨਾ ਕੁਝ ਮਲੂਕਾ ਸਾਹਿਬ ਨੂੰ ਦਿੱਤਾ, ਪਰ ਫਿਰ ਵੀ ਉਹਨਾਂ ਨੇ ਕਹਿੰਦੇ ਉਹ ਕਦਰ ਨਹੀਂ ਪਾਈ, ਉਹਦਾ ਮੁੱਲ ਨਹੀਂ ਮੋੜਿਆ।
ਦੇਖੋ, ਮੈਂ ਪਹਿਲਾਂ ਵੀ ਇੱਕ ਇੱਕ ਜਰਨਲਿਸਟ ਆਏ ਸੀ, ਉਹਨਾਂ ਨੂੰ ਇਹੀ ਕਿਹਾ ਸੀ ਕਿ ਦੇਖੋ, ਮਲੂਕਾ ਸਾਹਿਬ ਉਹ ਉਹ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੇ ਅਕਾਲੀ ਦਲ ਨੂੰ ਖੜਾ ਕਰਨ 'ਚ ਹੈਲਪ ਕੀਤੀ। ਥੋੜੇ ਹੀ ਲੀਡਰ ਸੀਗੇ ਪੁਰਾਣੇ ਜਿਨ੍ਹਾਂ ਨੇ ਅਕਾਲੀ ਦਲ ਨੂੰ ਖੜਾ ਕੀਤਾ, ਭੁੰਦੜ ਸਾਹਿਬ ਨੇ, ਢੀਂਡਸਾ ਸਾਹਿਬ ਨੇ, they have all worked together, party ਨੂੰ ਡਿਵੈਲਪ ਕਰਿਆ। ਐਂਡ ਉਹ ਉਹ ਪਾਰਟੀ ਜਦੋਂ ਪੀਕ ਤੇ ਪਹੁੰਚ ਗਈ, ਉਦੋਂ ਬੀਬਾ ਹਰਸਿਮਰਤ ਆਏ, ਉਹ ਇੱਥੋਂ ਐਮਪੀ ਬਣੇ, ਮਿਨਿਸਟਰ ਬਣੇ। So she she took benefit of all the work that they had done, ਹਨਾ। ਹੁਣ ਉਹ ਕਹਿ ਰਹੇ ਆ ਕਿ ਅਸੀਂ ਉਹਨਾਂ ਨੂੰ ਮੰਤਰੀ ਬਣਾਇਆ, ਅਸੀਂ ਉਹਨਾਂ ਨੂੰ ਉਹ ਕਰਿਆ। ਮੈਂ ਇਹ ਕਹਿ ਰਹੀ ਹਾਂ ਕਿ ਦੇਖੋ, if I give you one thousand rupees and you give me back fifty rupees and then you say ਕਿ ਮੈਂ ਤੁਹਾਨੂੰ ਹਜ਼ਾਰ ਰੁਪਇਆ ਦਿੱਤਾ, will you say that? I will, ਮਤਲਬ ਤੁਸੀਂ ਮੈਨੂੰ ਉਹ ਪੰਜਾਹ ਪੰਜਾਹ ਰੁਪਿਆਂ ਦਾ ਗਣਾਓਗੇ ਕਿ ਵੀ ਤੁਸੀਂ ਮੈਨੂੰ ਦਿੱਤੇ, because my nine fifty are still with you. So uh, it's wrong to
ਮਲੂਕਾ ਸਾਹਿਬ ਦੇ ਸਾਢੇ ਨੌ ਸੌ ਉਧਰ ਪਏ ਨੇ ਹੋਏ ਨੇ।
ਪਏ ਨੇ, ਹਾਂਜੀ ਹਾਂ, because he developed the party and she took the benefit of all that they had done.
ਔਰ ਕਿਤੇ ਨਾ ਕਿਤੇ ਇਸ ਗੱਲ ਦਾ ਵੀ ਇਹ ਮਲਾਲ ਸੀ ਕਿ ਜਦੋਂ ਰਾਮਪੁਰਾ ਫੂਲ ਵਾਸਤੇ ਵੀ ਉਹ ਕਹਿੰਦੇ ਸੀ ਔਰ ਮੌੜ ਵਾਸਤੇ ਵੀ ਕਹਿੰਦੇ ਸੀ, ਤਾਂ ਉਦੋਂ ਪਾਰਟੀ ਨੇ ਉਹ ਗੱਲ ਨੂੰ ਨਹੀਂ ਮੰਨਿਆ। ਗੁਰਪ੍ਰੀਤ ਵਾਸਤੇ ਉਹਨਾਂ ਨੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਕਿ ਇਹ ਸੀਟ ਉਹਨਾਂ ਨੂੰ ਦਿੱਤੀ ਜਾਵੇ।
ਉਦੋਂ ਅਸੀਂ ਇੱਕ ਵਾਰੀ ਉਹਨਾਂ ਨੂੰ ਕਿਹਾ ਸੀ, ਉਦੋਂ ਥੋੜਾ ਫੀਲ ਵੀ ਹੁੰਦਾ when you have worked hard ਤੇ ਤੁਹਾਨੂੰ ਲਾਸਟ ਮੋਮੈਂਟ ਤੇ ਇਦਾਂ ਕੋਈ ਟਿਕਟ ਡਿਨਾਈ ਕੀਤੀ ਜਾਵੇ ਐਂਡ then you ਮਤਲਬ ਆਪਣੇ ਵਿਮਸ ਐਂਡ ਫੈਂਟਸੀਜ਼ ਨਾਲ ਉਹ ਕੰਮ ਕਰਦੇ ਨੇ। So we felt bad at that time. Now we don't feel, because that's a blessing in disguise. We have come to a good party. It's nice ਕਿ we did not join Akali Dal, ਕਿਉਂਕਿ ਅਕਾਲੀ ਦਲ ਦਾ ਜੋ ਹਾਲ ਹੋ ਰਿਹਾ ਤੁਹਾਡੇ ਸਾਹਮਣੇ ਹੈ। So it was it's a blessing ਕਿ ਸਾਨੂੰ ਉਦੋਂ ਟਿਕਟ ਨਹੀਂ ਮਿਲੀ।
ਅਕਾਲੀ ਦਲ ਤਾਂ ਕਹਿੰਦੀ ਅਸੀਂ ਪੰਥ ਦੇ ਨਾਲ ਖੜੇ ਹੋਏ ਹਾਂ, ਕਹਿੰਦੇ ਪੰਥਕ ਪਾਰਟੀ ਹੈ, ਸਾਡਾ ਅਲਾਈਅੰਸ ਪੰਜਾਬ ਨਾਲ ਹੈ, ਕਹਿੰਦੇ ਅਸੀਂ ਬੀਜੇਪੀ ਨਾਲ ਅਲਾਈਅੰਸ ਇਸ ਕਰਕੇ ਨਹੀਂ ਕੀਤਾ।
ਦੇਖੋ, ਪੰਥ ਨਾਲ ਕਿਹੜੇ ਨਾਲ ਖੜੇ ਹੋਏ ਨੇ? ਪੰਥ ਨੂੰ ਯੂਜ਼ ਕਰਨਾ is entirely different thing, ਪੰਥ ਨਾਲ ਖੜਨਾ is entirely different thing. ਕਿੱਥੇ ਖੜੇ ਨੇ ਪੰਥ ਨਾਲ? ਠੀਕ ਹੈ, ਯੂਜ਼ ਕਰ ਰਹੇ ਨੇ, they are using all the money, they are using everything. ਸਾਰਾ ਜੋ ਆਰਗੇਨਾਈਜੇਸ਼ਨ ਹੈ, ਜੋ ਰਿਸੋਰਸਸ ਹੈਗੇ ਆ, ਅਕਾਲੀ ਦਲ ਦੇ ਵੀ ਸਾਰੇ ਰਿਸੋਰਸਸ, you know party ਲਈ ਜਿਹੜੇ ਫੰਡਸ ਹੈ, ਜੋ ਵੀ ਹੈਗੇ, they are all using that in their own constituency. So ਮਤਲਬ they are using the organization, they are using the religion, they are using the organization, they are using the Panth.
Bathinda ਤੋਂ ਇਹ ਅਕਸਰ ਰਿਹਾ ਕਿ ਕਿਉਂਕਿ ਬਾਦਲਾਂ ਦੀ ਨੂੰਹ ਜਦੋਂ ਜਿੱਤਦੀ ਤਾਂ ਉਹਨਾਂ ਨੂੰ ਉੱਥੇ ਕੇਂਦਰ ਦੇ ਵਿੱਚ ਕੈਬਨਿਟ ਮੰਤਰੀ ਬਣਾਇਆ ਗਿਆ, ਪਰ ਹੁਣ ਇਸ ਵਾਰੇ ਸਾਹਮਣੇ ਬਾਦਲਾਂ ਦੀ ਨੂੰਹ ਸਾਹਮਣੇ ਮਲੂਕਿਆਂ ਦੀ ਨੂੰਹ ਵੀ ਹੈਗੀ ਹੈ, ਤਾਂ ਕੀ ਜੇ ਇੱਥੋਂ ਦੀ ਜਿੱਤ ਹਾਸਲ ਹੁੰਦੀ ਹੈ ਤਾਂ ਮਲੂਕਿਆਂ ਦੀ ਨੂੰਹ ਕੈਬਨਿਟ ਦੇ ਵਿੱਚ ਹੋਣਗੇ?
This party has to decide. This party has to decide. B J P is a very disciplined party. ਉਹ ਜਦੋਂ ਕਿਸੇ ਕੈਂਡੀਡੇਟ ਨੂੰ ਖੜਾ ਕਰਦੇ ਨੇ ਤਾਂ ਵੀ ਦੇਖਦੇ ਆ ਕਿ who is the likely winning candidate, ਉਸ ਹਿਸਾਬ ਨਾਲ ਖੜਾ ਕਰਦੇ ਆ। ਇਦਾਂ ਨਹੀਂ ਟਿਕਟ ਦੇ ਦਿੰਦੇ ਕਿ ਜੀ ਕਿਸੇ ਚੁਗਲੀ ਦੇ ਬੇਸ ਤੇ ਦੇਤੀ ਜਾਂ ਪੈਸੇ ਪੂਸੇ ਲੈ ਕੇ ਦੇਤੀ। It's not like that. It's a disciplined party. Similar things will happen ਜਦੋਂ ਜਿੱਤ ਕੇ ਜਾਣਗੇ candidates, they will see the comparative merit ਤੇ if I deserve, I will get what I deserve.
ਇੱਛਾ ਹੈ ਤੁਹਾਡੀ ਕਿ ਇੱਥੋਂ ਦੀ ਜਿੱਤ ਹਾਸਲ ਕਰਕੇ ਹਰਸਿਮਰਤ ਵਾਲੀ ਕੁਰਸੀ ਦੇ ਉੱਤੇ ਬਹਿਣ ਦੀ ਤੁਹਾਡੀ ਇੱਛਾ ਹੈਗੀ?
Don't say Harsimrat ਵਾਲੀ ਕੁਰਸੀ, ਹੈ ਨਾ, ਉਹ that is degrading the ਕੁਰਸੀ। ਸੋ ਬਟ ਐਨੀਵੇ, ਜਦੋਂ ਕੋਈ ਐਮਪੀ ਜਿੱਤ ਕੇ ਜਾਂਦਾ ਹੈ ਤੇ ਜੇ ਉਹਨੂੰ ਲੱਗਦਾ ਕਿ ਮੈਂ ਕੋਈ ਵੱਡੀ ਰਿਸਪੌਂਸਿਬਿਲਿਟੀ ਨਿਭਾ ਸਕਦਾ, ਤਾਂ ਹਰ ਇੱਕ ਦੀ ਇੱਛਾ ਹੁੰਦੀ ਹੈ ਕਿ ਮੈਨੂੰ ਵੀ ਉਹ ਵੱਡੀ ਰਿਸਪੌਂਸਿਬਿਲਿਟੀ ਮਿਲੇ ਸਿੰਸ ਮੈਂ ਪਾਰਟੀ ਚ ਆਈ ਹਾਂ। ਇੱਛਾ ਸਭ ਦੀ ਹੁੰਦੀ ਹੈ, but whatever the decision of the party will be, I will accept that ਤੇ ਮਤਲਬ ਠੀਕ ਲੱਗੂਗਾ ਮੈਨੂੰ ਜੋ ਵੀ ਪਾਰਟੀ ਕਰੂ।
ਬਠਿੰਡਾ 'ਚ ਬੀਜੇਪੀ ਸਾਰੀ ਨਾਲ ਤੁਰ ਪਈ ਹੈ, ਕਿਉਂਕਿ ਜਦੋਂ ਮਨਪ੍ਰੀਤ ਸਿੰਘ ਬਾਦਲ ਆਏ ਸੀ ਤਾਂ ਇੰਟਰਨਲ ਟਸਲ ਨਜ਼ਰ ਆਈ ਸੀ, ਸਰੂਪ ਸਿੰਗਲਾ ਦੀ ਟਸਲ ਸੀਗੀ। ਹਾਲਾਂਕਿ ਹੁਣ ਪਾਰਟੀ ਨੇ ਫੈਸਲਾ ਲਿੱਤਾ ਕਿ ਤੁਹਾਨੂੰ ਉਹਨਾਂ ਨੇ ਉਮੀਦਵਾਰ ਉਤਾਰ ਦਿੱਤਾ, ਤਾਂ ਸਾਰੇ ਖੁਸ਼ ਨੇ ਹੁਣ ਬੀਜੇਪੀ ਦੇ ਵਿੱਚ, ਇੰਟਰਨਲ ਟਸਲ ਤਾਂ ਨਹੀਂ ਹੈ ਬਠਿੰਡੇ ਦੇ ਵਿੱਚ?
ਤੁਸੀਂ ਸਰੂਪਚੰਦ ਸਿੰਗਲਾ ਜੀ ਤੋਂ ਪੁੱਛ ਲਓ, the way how hard he is working for me. ਇੱਕ ਗਿਆਨ ਪ੍ਰਕਾਸ਼ ਜੀ ਨੇ, ਉਹਨਾਂ ਬਾਰੇ ਮੈਨੂੰ ਪਤਾ ਚੱਲਿਆ ਸੀਗਾ ਕਿ he was also trying for the ticket. He is also with me almost every other day. Mohan Lal ji Garg ਨੇ, ਜੋ ਪਾਰਟੀ ਦੇ ਪ੍ਰੈਜ਼ੀਡੈਂਟ ਨੇ, ਅਸ਼ੋਕ ਭਾਰਤੀ ਜੀ, ਉਹ ਬਿਮਾਰ ਪੈ ਗਏ ਨੇ, ਉਹਨਾਂ ਨੂੰ like he is not well, but ਉਹ ਵੀ ਮਤਲਬ ਮੇਰੇ ਨਾਲ ਟੈਲੀਫੋਨ ਤੇ ਚਰਚਾ ਜਾਂ ਉਸ ਤਰ੍ਹਾਂ ਕਰਦੇ ਰਹਿੰਦੇ ਨੇ, ਫਿਕਰ ਜਿੰਨਾ ਕੁ ਕਰ ਸਕਦੇ ਨੇ। There are so many other leaders, Dayal Sodhi ਜੀ ਨੇ, ਨਕਈ ਜੀ ਨੇ, ਮੰਗਤ ਰਾਏ ਬਾਂਸਲ ਜੀ ਨੇ, ਪ੍ਰੇਮ ਮਿੱਤਲ ਜੀ ਨੇ। ਸੋ Whoever is there.
ਇੱਕ ਬਾਦਲਾਂ ਨੂੰ ਤੁਸੀਂ ਭੁੱਲ ਰਹੇ ਹੋ, ਮਨਪ੍ਰੀਤ ਬਾਦਲ ਵੀ ਨੇ, ਹਾਲਾਂਕਿ ਉਹ ਵੀ ਹਾਰਟ ਦੇ ਆਪਰੇਸ਼ਨ ਕਰਕੇ ਸਟੰਟ ਪਿਆ ਉਹਨਾਂ ਦੇ ਤੇ ਉਹ ਹਸਪੀਟਲਾਈਜ਼ ਹੋਏ ਸੀਗੇ, ਤਾਂ ਉਹਨਾਂ ਨਾਲ ਗੱਲਬਾਤ ਹੋਈ?
ਨਹੀਂ, ਉਹ ਉਹਨਾਂ ਦੀ ਗੱਲਬਾਤ ਹੋਈ ਹੈ ਸਾਡੇ ਨਾਲ। ਹੀ is not well, ਉਹ ਤੁਹਾਨੂੰ ਵੀ ਪਤਾ ਹੈ ਕਿ ਹੀ is not well. ਪਰ ਮੈਨੂੰ ਇਹ ਲੱਗਦਾ ਕਿ ਉਹ ਪਾਰਟੀ, ਕਿਉਂਕਿ ਤੁਸੀਂ ਪਾਰਟੀ ਟਿਕਟ ਲਈ ਟਰਾਈ ਕਰਨ ਵਾਲਿਆਂ ਦੀ ਗੱਲ ਕੀਤੀ ਸੀ, ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਟਰਾਈ ਕੀਤਾ ਸੀ since he was sick at that time, but he will also definitely support the party. That's I that's what I expect from.
Welcome ਕੀਤਾ ਉਹਨਾਂ ਨੇ?
ਮੇਰੀ ਡਾਇਰੈਕਟਲੀ ਗੱਲ ਨਹੀਂ ਹੋਈ because he was ਸਿਕ। ਮੇਰੇ ਹਸਬੈਂਡ ਦੀ ਦੋ ਤਿੰਨ ਵਾਰ ਉਹਨਾਂ ਨਾਲ ਗੱਲ ਹੋਈ ਹੈ। Yes, he welcome the you know the decision.
ਬਾਕੀ ਕੈਂਡੀਡੇਟਸ ਨੂੰ ਕਿਵੇਂ ਵੇਖਦੇ ਹੋ? ਜੀਤ ਮਹਿੰਦਰ ਸਿੱਧੂ ਹਾਲਾਂਕਿ ਅਕਾਲੀ ਦਲ ਦੇ ਵਿੱਚ ਹੀ ਸੀ ਔਰ ਕਾਂਗਰਸ ਨੇ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਲੱਗਦਾ ਕੰਪੀਟੀਸ਼ਨ ਦੇਣਗੇ ਤੁਹਾਨੂੰ?
ਦੇਖੋ, ਮੈਨੂੰ ਤਾਂ ਨਹੀਂ ਲੱਗਦਾ, ਮੈਨੂੰ ਤਾਂ ਨਹੀਂ ਲੱਗਦਾ। He has a very limited sphere ਜਿਹਦੇ ਵਿੱਚ ਉਹਨਾਂ ਨੇ ਪਹਿਲਾਂ ਵਰਕ ਕਰਿਆ ਹੋਇਆ। He has never covered the whole you know constituency. ਅਸੀਂ ਤਾਂ ਪਹਿਲਾਂ ਮਾਨਸਾ ਮੁਨਸਾ ਆਲਮੋਸਟ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਵਿਚਰੇ ਹੋਏ ਆ ਤੇ ਕਾਂਗਰਸ ਦੀ ਡੈਫੀਨਿਟਲੀ ਕੁਛ ਨਾ ਕੁਛ ਵੋਟ ਹੈਗੀ ਹੈ। They have a vote share, but at the same time there is lot of infighting. There are so many different groups you know ਤੁਹਾਨੂੰ ਵੀ ਪਤਾ ਹੈ ਕਿ there is a Bajwa group, there is a um, Warring, Raja Warring group, then there's a Navjot Sidhu group, and there is there are also other factors like who people who have been denied the ticket. So ਇਦਾਂ ਦੀਆਂ ਗੱਲਾਂ ਹੈਗੀਆਂ ਨੇ। Because of that, I don't think he's a very strong.
ਮਹਿਸੂਸ ਹੋਇਆ ਤੁਹਾਡੇ ਤੱਕ ਫੀਡਬੈਕ ਆਈ ਕਿ ਬਠਿੰਡਾ ਸੀਟ ਕਹਿੰਦੇ ਸਮਝੌਤਾ ਹੋ ਗਿਆ, ਬਠਿੰਡਾ ਸੀਟ ਦੇ ਉੱਤੇ ਰਾਜਾ ਵੜਿੰਗ ਹੋਣਾਂ ਨੇ ਸਮਝੌਤਾ ਕਰ ਲਿਆ ਬਾਦਲ ਪਰਿਵਾਰ ਦੇ ਨਾਲ? ਇਹ ਚਰਚਾਵਾਂ ਨੇ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ, ਇਹ ਪੋਲੀਟੀਕਲ ਲੋਕਾਂ ਦੇ ਵਿੱਚ ਚਰਚਾਵਾਂ ਨੇ, ਤੁਹਾਨੂੰ ਇਦਾਂ ਮਹਿਸੂਸ ਹੋਇਆ?
ਨਹੀਂ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੀ। It is between two parties, ਹੈ ਨਾ? ਮੈਂ ਐਵੇਂ ਉਹਦੇ ਵਿੱਚ ਟੰਗ ਫਸਾਵਾਂ, I don't know. I only know ਕਿ I'm getting a I'm getting the biggest vote share. ਬਾਕੀ ਫਿਰ ਜਿਹੜੀਆਂ ਵੋਟਾਂ ਹੈਗੀਆਂ, ਕਿਸੇ ਨਾ ਕਿਸੇ ਨੂੰ ਪੈਣੀਆਂ ਹੀ ਹੈਗੀਆਂ। ਉਹ ਉਹਨਾਂ ਨੂੰ ਪੈ ਜਾਣਗੀਆਂ, ਉਹਨਾਂ ਨੂੰ ਪੈ ਜਾਣਗੀਆਂ, ਹਾਰਡਲੀ ਮੈਟਰਸ ਟੂ ਮੀ। ਤੇ ਆ ਮੈਂ I won't comment on that.
ਔਰ ਖੁੱਡੀਆਂ ਸਾਹਿਬ ਦੀ ਕਿਵੇਂ ਵੇਖਦੇ ਹੋ ਤੁਸੀਂ ਇਸ ਵੇਲੇ ਤਸਵੀਰ? ਮੰਤਰੀ ਨੇ, ਐਗਰੀਕਲਚਰ ਮਿਨਿਸਟਰ ਨੇ, ਤਾਂ ਲੱਗਦਾ ਕਿ ਉਹ ਵੀ ਟੱਕਰ ਦੇਣਗੇ?
ਬਹੁਤ ਰਿਸਪੈਕਟੇਬਲ ਨੇ, ਹਨਾ? As a person I respect him, but ਉਹਨਾਂ ਨੂੰ ਜਿਹੜੀਆਂ ਵੋਟਾਂ ਪੈਣੀਆਂ, ਉਹ ਪੈਣੀਆਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਬੇਸ ਤੇ, which everyone knows is not good, not at all good. There's no administration, there's no law and order. ਤੇ ਲੋਕਾਂ ਨੇ ਉਹ ਦੇਖ ਲਿਆ ਲੋਕਾਂ
ਬਿਜਲੀ ਦੇ ਬਿੱਲ ਬਿੱਲ ਗਿਣਾਉਂਦੇ ਨੇ, ਬਿਜਲੀ ਬਿੱਲ ਮਾਫ ਦੀ ਗੱਲ ਕਰਦੇ ਨੇ, ਉਹ ਪਾਣੀ ਕਹਿੰਦੇ ਟੀਲਾਂ ਤੱਕ ਪਹੁੰਚਾਤਾ ਸੀ, ਹੋਰ ਇਹੋ ਜਿਹੇ ਮੁਹੱਲਾ ਕਲੀਨਿਕਾਂ ਦਾ ਜ਼ਿਕਰ ਕਰਦੇ।
ਨਹੀਂ, ਪਾਣੀ ਟੇਲਾਂ ਤੱਕ ਨਹੀਂ ਪਹੁੰਚਿਆ, ਪਾਣੀ ਟੇਲਾਂ ਤੱਕ ਨਹੀਂ ਪਹੁੰਚਿਆ। ਸਰਦੂਲਗੜ੍ਹ ਜਾ ਕੇ ਪੁੱਛੋ ਕਿ ਪਾਣੀ ਟੇਲਾਂ ਤੱਕ ਪਹੁੰਚਿਆ, ਕਿਉਂਕਿ ਟੇਲ ਸਰਦੂਲਗੜ੍ਹ 'ਚ ਹੈ। You cannot ask Patiala people and say ਕਿ ਵੀ ਪਾਣੀ ਟੇਲਾਂ ਤੱਕ ਪਹੁੰਚ ਗਿਆ। Go to Sardulgarh, you will know.
ਤੁਸੀਂ ਕੱਲ੍ਹ ਸਰਦੂਲਗੜ੍ਹ ਹੀ ਸੀਗੇ।
ਹਾਂ, ਆਈ ਵਾਸ ਇਨ ਸਰਦੂਲਗੜ੍ਹ ਤੇ ਪਾਣੀ ਕੋਈ ਟੇਲਾਂ ਤੇ ਨਹੀਂ ਪਹੁੰਚਿਆ। ਪੀਣ ਵਾਲੇ ਪਾਣੀ ਦਾ ਬੁਰਾ ਹਾਲ ਹੈ। ਸੋ ਇਹੋ ਜੀ ਕੋਈ ਗੱਲ ਨਹੀਂ ਹੈਗੀ ਕਿ people are happy with them. People are very annoyed with them because ਉਹ ਆਏ ਇਸ ਤਰ੍ਹਾਂ ਸੀਗੇ ਕਿ people had very big expectations, people gave them a very big victory also, but ਹੁਣ ਇੰਨਾ ਲੋਕ ਫਰਸਟ੍ਰੇਟਡ ਨੇ ਆਪ ਤੋਂ। ਸੋ ਖੁੱਡੀਆਂ ਸਾਹਿਬ that way has no scope. Otherwise he is a good man.
ਇੱਕ ਆਜ਼ਾਦ ਉਮੀਦਵਾਰ ਵੀ ਹੈ ਲੱਖਾ ਸਿਧਾਣਾ, ਉਹਨਾਂ ਨੂੰ ਕਿਵੇਂ ਵੇਖਦੇ ਹੋ? ਔਰ ਉਹਨਾਂ ਦੀ ਜਿਹੜੀ ਛਵੀ ਹੈ ਉਸ ਨੂੰ ਮਲੂਕਾ ਪਰਿਵਾਰ ਨਾਲ ਵੀ ਕਿਤੇ ਨਾ ਕਿਤੇ ਸਟਾਰਟਿੰਗ ਉਹਨਾਂ ਦੇ ਦੌਰ ਨੂੰ ਜੋੜਿਆ ਜਾਂਦਾ ਹੈ, ਇਹ ਚਰਚਾਵਾਂ ਨੇ ਉਹਨਾਂ ਦੀਆਂ, ਤੁਸੀਂ ਉਹਨਾਂ ਨੂੰ ਕਿਵੇਂ ਵੇਖਦੇ ਹੋ ਆਜ਼ਾਦ ਉਮੀਦਵਾਰ?
ਮੈਂ ਉਹਨਾਂ ਬਾਰੇ ਕੋਈ ਕਮੈਂਟ ਨਹੀਂ ਕਰੂੰਗੀ, ਹਨਾ। ਉਹਨਾਂ ਦਾ ਜੋ ਵੋਟ ਸ਼ੇਅਰ ਹੋਊਗਾ, ਉਹ ਤੁਹਾਨੂੰ ਜਦੋਂ ਰਿਜ਼ਲਟ ਆਉਣਗੇ ਪਤਾ ਲੱਗ ਜੂਗਾ। ਸੋ ਮੈਂ I won't comment on him at all. ਸਾਡੇ ਨਾਲ ਉਹਨਾਂ ਦੀ ਕੋਈ ਐਸੋਸੀਏਸ਼ਨ ਨਹੀਂ ਹੈਗੀ, because ਠੀਕ ਹੈ, ਵਿਰੋਧੀ ਪਾਰਟੀਆਂ ਨੇ ਕਹਿਣਾ ਕਿ ਜੀ ਆ ਇਹਦੇ ਨਾਲ ਐਸੋਸੀਏਟਿਡ ਸੀ, ਉੱਦਾਂ ਸੀ, ਉੱਦਾਂ ਸੀ, but no, that is not there. ਬਾਕੀ ਰਿਜ਼ਲਟਸ will ਟੈਲ।
ਹਾਲਾਂਕਿ ਇੱਕ ਆਈਏਐਸ ਅਫਸਰ ਵਜੋਂ ਦਿਨ ਦੀ ਸ਼ੁਰੂਆਤ ਵੱਖਰੀ ਹੁੰਦੀ ਹੈ, ਹੁਣ ਬਤੌਰ ਪੋਲੀਟੀਸ਼ੀਅਨ ਜਦੋਂ ਹੋ ਤੁਸੀਂ ਤਾਂ ਕਿਵੇਂ ਦਿਨ ਦੀ ਸ਼ੁਰੂਆਤ ਕਿਹੋ ਜਿਹੀ ਹੋ ਰਹੀ ਹੈ? ਸਵੇਰੇ ਕੀ ਚਰਚਾਵਾਂ ਹੁੰਦੀਆਂ ਨੇ? ਤਾਂ ਸਵੇਰੇ ਮਲੂਕਾ ਸਾਹਿਬ ਨਾਲ ਡਿਸਕਸ਼ਨ ਹੋ ਕੇ ਸਾਰਾ ਰੂਟ ਪਲਾਨ ਬਣਦਾ ਹੈ, ਉਹ ਡਿਸਾਈਡ ਕਰਦੇ ਨੇ ਕਿ ਕਿਵੇਂ ਕਿਵੇਂ ਤੁਸੀਂ ਪਲੈਨਿੰਗ ਕਰਨੀ ਹੈ?
ਨਹੀਂ, ਸਵੇਰੇ ਨਹੀਂ, ਸਵੇਰੇ ਅਸੀਂ ਆਪਣੇ ਆਪੋ ਆਪਣੇ ਕੰਮ ਤੇ ਨਿਕਲ ਜਾਂਦੇ ਆ। ਕਿਸੇ ਨੇ ਅਰਲੀ ਜਾਣਾ ਹੁੰਦਾ, ਕਿਸੇ ਨੇ ਲੇਟ ਜਾਣਾ ਹੁੰਦਾ। ਇਨ ਦਾ ਈਵਨਿੰਗ ਥੋੜਾ ਜਿਹਾ after dinner maybe we spend a few moments together, ਥੋੜਾ ਨੈਕਸਟ ਡੇ ਦਾ ਜਾਂ in the long run campaign ਕਿਵੇਂ ਚਲਾਉਣੀ ਹੈ, ਜਾਂ ਕੁਛ ਇਦਾਂ ਦੀਆਂ ਗੱਲਾਂ ਵੀ ਉੱਥੇ ਆਪਣੀ ਪੋਜੀਸ਼ਨ ਠੀਕ ਹੈ, ਅੱਛੀ ਹੈ, ਇੰਪਰੂਵ ਹੋ ਰਹੀ ਹੈ, ਥਿੰਗਸ ਲਾਈਕ that.
Sahib rose feedback ਲੈਂਦੇ ਨੇ ਰਾਤੀ ਤੁਹਾਡੇ ਸਾਰਿਆਂ ਤੋਂ, ਅੱਜ ਕੀ ਕੀਤਾ, ਹਾਂ ਦੱਸੋ ਮੈਨੂੰ ਸਭ?
ਨਹੀਂ, ਸਾਡੇ ਸਾਰਿਆਂ ਤੋਂ ਤਾਂ ਨਹੀਂ ਮੈਂ ਕਹੂੰਗੀ, because ਅਸੀਂ ਥੋੜਾ ਲੇਟ ਆਉਂਦੇ ਆ ਰਾਤ ਨੂੰ ਕੰਪੇਨ ਕਰਕੇ, ਉਹ ਥੋੜਾ ਜਿਹਾ ਅਰਲੀ ਸੌਂਦੇ ਆ, ਮਤਲਬ ਉਹਨਾਂ ਦੀ ਆਦਤ ਹੈ। Even during his own elections he used to sleep in time. ਦਿਨੇ ਦਿਨੇ ਉਹ ਕੰਮ ਕਰਦੇ ਆ ਸਾਡੇ ਲਈ, ਬਟ ਮਤਲਬ ਰੋਜ਼ ਨਹੀਂ, ਹਨਾ।
ਤਾਂ ਕੈਂਪ ਆਫਿਸ ਇਹੀ ਹੈ, ਇੱਥੇ ਬਹਿ ਕੇ ਹੀ ਸਭ ਕੁਝ ਮੈਨੇਜ ਕਰ ਰਹੇ ਨੇ ਮਲੂਕਾ ਸਾਹਿਬ?
ਨਹੀਂ ਨਹੀਂ, ਉਹ ਪਿੰਡ ਨੇ, ਉਹ ਪਿੰਡ ਨੇ, ਇੱਥੇ ਸਿਰਫ ਅਸੀਂ ਰਹਿ ਰਹੇ ਹਾਂ, ਉਹ ਪਿੰਡ ਨੇ। ਤੇ ਸੋ ਮਤਲਬ he is meeting people, he is meeting his own people. ਚਲੋ ਜਿਹੜੇ ਸਾਡੇ ਪਿੰਡ ਦੇ ਬੰਦੇ ਨੇ ਹੋਰ ਉਹਨਾਂ ਨੂੰ ਮਿਲਦੇ ਨੇ, ਹਲਕੇ ਦੇ ਬੰਦਿਆਂ ਨੂੰ ਮਿਲਦੇ ਆ ਰੋਜ਼, ਤੇ ਜੋ ਕੁਛ ਉਹ ਕਰ ਸਕਦੇ ਸਾਡੇ ਲਈ ਕਰ ਰਹੇ ਹੈ, ਐਂਡ ਇਨ ਫਿਊਚਰ ਉਹ ਬਹੁਤ ਵੱਧ ਚੜ੍ਹ ਕੇ ਕੋਈ ਕਰਨਗੇ, ਸੋ it's okay.
ਉਹ ਵੱਧ ਚੜ੍ਹ ਕੇ ਕਿਵੇਂ ਦਾ ਹੋਊਗਾ ਕਿ ਖੁੱਲ੍ਹੇਆਮ ਤੁਹਾਡੇ ਨਾਲ ਤੁਰਦੇ ਹੋਏ ਨਜ਼ਰ ਆਉਣਗੇ?
ਪੂਰੀ ਉਮੀਦ ਹੈ ਜੀ, ਪੂਰੀ ਉਮੀਦ ਹੈ, ਖੁੱਲ੍ਹੇਆਮ ਨਜ਼ਰ ਆਉਣਗੇ। ਹਾਂਜੀ।
ਧੰਨਵਾਦ ਮੈਮ ਬਹੁਤ ਬਹੁਤ ਗੱਲਬਾਤ ਦੇ ਲਈ ਜੀ, thank you. ਤਾਂ Parampal Kaur ਬੀਜੇਪੀ ਉਮੀਦਵਾਰ ਨੇ ਔਰ ਆਪਣਾ ਇਹਨਾਂ ਨੇ ਸਾਰਾ ਦਿਨਚਰਿਆ ਦੱਸੀ ਕਿਵੇਂ ਇਹਨਾਂ ਦੀ ਇਲੈਕਸ਼ਨ ਕੈਂਪੇਨ ਚੱਲ ਰਹੀ ਹੈ, ਔਰ ਕਹਿੰਦੇ ਬਹੁਤ ਜਲਦ ਸਿਕੰਦਰ ਸਿੰਘ ਮਲੂਕਾ ਵੀ ਕਹਿੰਦੇ ਸਾਡੇ ਨਾਲ ਖੁੱਲ੍ਹ ਕੇ ਨਜ਼ਰ ਆਉਣਗੇ, ਪ੍ਰਚਾਰ ਕਰਦੇ ਹੋਏ ਨਜ਼ਰ ਆਉਣਗੇ, ਔਰ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਜੋ ਵੀ ਕੰਮ ਇਸ ਵੇਲੇ ਅਕਾਲੀ ਦਲ ਗਿਣਾ ਰਿਹਾ ਹੈ ਉਹ ਉਹਨਾਂ ਦੀ ਦੇਣ ਨਹੀਂ ਹੈ, ਬਲਕਿ ਉਹ ਭਾਜਪਾ ਦੇ ਵੱਲੋਂ ਦਿੱਤੇ ਹੋਏ ਪ੍ਰੋਜੈਕਟ ਸੀ ਜਿਹੜੇ ਹਰਸਿਮਰਤ ਕੌਰ ਬਾਦਲ ਲੈ ਕੇ ਆਏ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.